ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਤੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀਜ਼ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ ਐਸਐਸਪੀ ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ অপারেশন ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ আইএসਆਈ ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਿਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਆਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ SSP ਤਰੰਤ ਤਰੰਤ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀ ਕਿ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ অপারেশন ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ISI ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 11008 ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸਤੇ ਆਰਗੇਨਾਈਜ਼ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਔਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸਤੰਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਇਹ ਤੱਕ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ प्रमोद बान काउंटर इंटेलिजेंस ਦੇ ਇੰਚਾਰਜ श्री अमित பிரசாਤ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ ਐਸਐਸਪੀ ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ਆਈਐਸਆਈ ਨੇ ਪਰਚੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਿਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲੋਇਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਔਫ ਇਨਫੋਰਮੇਸ਼ਨ AGTF ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸਤੰਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਫਿਰ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ SSP ਤਰੰਤ ਤਰੰਤ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀ ਕਿ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ অপারেশন ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ISI ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ ਕ੍ਰਾਈਮ ਰਿਲੇਟਡ ਕੋਈ ਇਨਫਰਮੇਸ਼ਨ ਹੈ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਆਫ ਇਨਫਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕਆਊਟ ਹੋ ਗਏ ਹੈਗੇ ਇਹ ਤੱਕ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਉਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ SSP ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ অপারেশন ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ISI ਨੇ ਪਰਚੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਔਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸਤੰਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਫਿਰ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਉਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ ਐਸਐਸਪੀ ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ISI ਨੇ ਪਰਚੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਿਕਿਉਰਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 BSF ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗਨਾਈਜ਼ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਆਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕਆਊਟ ਹੋ ਗਏ ਹੈਗੇ ਇਹ ਤੱਕ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਪੰਜਾਬ ਦੇ ਵਿੱਚ